ਬੀਤੀ ਦੇਰ ਰਾਤ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ Ludhiana ਤੋਂ ਆਪ ਵਿਧਾਇਕ ਗੋਗੀ ਦਾ ਜਿਹੜਾ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ। ਕਿਹਾ ਜਾ ਰਿਹਾ ਹੈ ਕਿ ਖੁਦ ਹੀ ਉਹਨਾਂ ਦੇ ਵੱਲੋਂ ਗੋਲੀ ਮਾਰੀ ਗਈ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰ ਉਹਨਾਂ ਨੂੰ ਹਸਪਤਾਲ ਲੈ ਕੇ ਜਾਇਆ ਗਿਆ, ਪਰ ਉੱਥੇ ਉਹਨਾਂ ਨੂੰ ਡਾਕਟਰਾਂ ਦੇ ਵੱਲੋਂ ਮ੍ਰਿਤਕ ਐਲਾਨ ਦੇ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜੀ ਸੋਗ ਦੀ ਲਹਿਰ ਇਲਾਕੇ ਦੇ ਵਿੱਚ ਪਾਈ ਜਾ ਰਹੀ ਹੈ। ਦੱਸ ਦਈਏ ਕਿ Ludhiana ਤੋਂ ਹਲਕਾ ਪੱਛਮੀ ਤੋਂ ਆਪ ਵਿਧਾਇਕ ਨੇ GurpreetGogi, ਜਿਨ੍ਹਾਂ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਰਾਤੀ ਦੇਰ ਰਾਤ ਇਹ ਖਬਰ ਨਿਕਲ ਕੇ ਸਾਹਮਣੇ ਆਈ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਤੁਰੰਤ ਡੀਐਮਸੀ ਹਸਪੀਟਲ ਲਿਜਾਇਆ ਗਿਆ, ਪਰ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦੇ ਦਿੱਤਾ। ਤਾਂ ਸੂਤਰਾਂ ਦੀ ਮੰਨੀਏ ਤਾਂ ਕਿਹਾ ਜਾ ਰਿਹਾ ਕਿ ਗੋਗੀ ਨੇ ਖੁਦ ਨੂੰ ਗੋਲੀ ਮਾਰੀ ਹੈ। ਤਾਂ ਉੱਥੇ ਹੀ ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ। ਜਿਵੇਂ ਹੀ ਉਹਨਾਂ ਨੂੰ ਇਸ ਘਟਨਾ ਬਾਬਤ ਪਤਾ ਲੱਗਦਾ ਹੈ, ਤਾਂ ਬੀਤੀ ਦੇਰ ਰਾਤ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ। ਆਪ ਵਿਧਾਇਕ ਨੇ ਗੋਗੀ ਅਕਸਰ ਹੀ ਜਿਹੜੇ ਐਕਟਿਵ ਮੋਡ ਦੇ ਵਿੱਚ ਨਜ਼ਰ ਆਉਂਦੇ ਨੇ, Ludhiana ਦੇ ਵਿੱਚ ਲੋਕ ਉਹਨਾਂ ਨੂੰ ਕਾਫੀ ਪਸੰਦ ਕਰਦੇ ਨੇ, ਤਾਂ ਅਜਿਹੀ ਖਬਰ ਨਿਕਲ ਕੇ ਆਣਾ ਉਹਨਾਂ ਦੇ ਵਰਕਰਾਂ ਦੇ ਲਈ ਕਾਫੀ ਮੰਦਭਾਗੀ ਜਿਹੜੀ ਮੰਨੀ ਜਾ ਰਹੀ ਹੈ। ਤਾਂ ਫੋਨ ਲਾਈਨ ਤੇ ਸਾਡੇ ਸਹਿਯੋਗੀ ਸੰਦੀਪ ਜੁੜ ਗਏ ਨੇ। ਜੀ ਸੰਦੀਪ, ਕਾਫੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ ਦੇਰ ਰਾਤ ਕੀ MLA ਗੋਗੀ ਦੀ ਮੌਤ ਹੋ ਗਈ ਹੈ ਤੇ ਅੱਧੀ ਰਾਤ ਨੂੰ ਜਿਹੜੇ ਵਰਕਰ ਵੀ ਘਰ ਦੇ ਬਾਹਰ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਸੀ, ਤਾਂ ਅੱਜ ਉਹਨਾਂ ਦਾ ਸੰਸਕਾਰ ਹੋਵੇਗਾ ਕਿ ਨਹੀਂ?
ਜੀ, ਮੈਂ ਦੱਸਦਾ ਜੀ, ਬਹੁਤ ਬਹੁਤ ਵੱਡੀ ਇੱਕ ਮੰਦਭਾਗੀ ਖਬਰ ਹੈ। ਹਸਮੁਖ ਚਿਹਰਾ, ਖਾਸ ਕਰਕੇ ਆਮ ਆਦਮੀ ਪਾਰਟੀ ਦਾ ਉਹ ਚਿਹਰਾ ਜਿਹੜਾ ਹਮੇਸ਼ਾ ਹੱਸਦਾ ਰਹਿੰਦਾ ਸੀ, ਦੇਰ ਰਾਤ ਉਹਨਾਂ ਨੇ ਭੇਤ ਭਰੇ ਹਾਲਾਤਾਂ ਦੇ ਵਿੱਚ ਗੋਲੀ ਲੱਗਣ ਨਾਲ ਉਹਨਾਂ ਦੀ ਮੌਤ ਹੋ ਗਈ ਹੈ। ਤੇ ਕਿਹਾ ਤੁਹਾਨੂੰ ਲਗਾਤਾਰ ਅਸੀਂ DainikSavera ਤੇ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਆਮ ਆਦਮੀ ਪਾਰਟੀ ਵਰਕਰਾਂ ਦੇ ਨਾਲ ਨਾਲ Ludhiana ਵਾਸੀਆਂ ਨੂੰ ਇਹ ਖਬਰ ਪਹੁੰਚਦੀ ਹੈ ਤਾਂ ਇੱਕਦਮ ਉਹਨਾਂ ਦੇ ਘਰ ਅਤੇ ਡੀਐਮਸੀ ਹਸਪਤਾਲ ਪਹੁੰਚਦੇ ਆ। ਤਾਂ ਵਰਕਰਾਂ ਦਾ ਰੋ ਰੋ ਕੇ ਨਾਲ ਉਹਨਾਂ ਦੇ ਜਿਹੜੇ ਹੋਰ ਸਗੇ ਸੰਬੰਧੀ ਉਹ ਵੀ ਇੱਥੇ ਪਹੁੰਚ ਰਹੇ ਆ। ਲੇਕਿਨ ਫਿਲਹਾਲ ਦੱਸਦੀ ਕਿ ਉਹਨਾਂ ਦੇ ਕੁਝ ਉਹਨਾਂ ਦੀ ਸਿਸਟਰ, ਗੋਗੀ ਜੀ ਦੀ ਸਿਸਟਰ ਅਤੇ ਹੋਰ ਜਿਹੜੇ ਕੁਝ ਪਰਿਵਾਰਕ ਮੈਂਬਰ ਹੈ ਉਹ ਬਾਹਰ ਆਸਟ੍ਰੇਲੀਆ ਰਹਿੰਦੇ ਆ। ਤਾਂ ਆਸਟ੍ਰੇਲੀਆ ਆਉਣ ਤੋਂ ਬਾਅਦ ਹੀ ਸੰਸਕਾਰ ਦੀ ਜਿਹੜੀ ਤਾਰੀਖ ਔਰ ਸਮਾਂ ਅੱਜ ਦੁਪਹਿਰ ਤੋਂ ਬਾਅਦ ਉਹ ਪਤਾ ਲੱਗ ਜੂਗਾ ਵੀ ਕਦੋਂ ਸੰਸਕਾਰ ਕਰਨਾ। ਫਿਲਹਾਲ ਅਗਰ ਗੱਲ ਕੀਤੀ ਜਾਵੇ ਤਾਂ ਫਿਲਹਾਲ ਅੱਜ ਸੰਸਕਾਰ ਦੀ ਗੱਲ ਜੋ ਤੜਕੇ ਤਕਰੀਬਨ 4:45 ਦੀ ਗੱਲ ਹੈ, ਤਾਂ ਉਸ ਟਾਈਮ ਹਜੇ ਸੰਸਕਾਰ ਦੇ ਕੱਲ੍ਹ ਕਰਨ ਦੀ ਗੱਲ ਆਖੀ, ਯਾਨੀ ਕਿ ਸੰਡੇ ਨੂੰ, ਐਤਵਾਰ ਨੂੰ ਸੰਸਕਾਰ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਜੀ ਸੰਦੀਪ, ਤੁਸੀਂ ਬੀਤੀ ਦੇਰ ਰਾਤ ਵੀ ਮੌਕੇ ਤੇ ਮੌਜੂਦ ਸੀ, ਤਾਂ ਘਰ ਦਾ ਕੀ ਬਿਆਨ ਹੈ? ਘਰ ਦੇ ਕੁਝ ਪਰਿਵਾਰਕ ਮੈਂਬਰਾਂ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਜੀ, ਮੈਂ ਦੱਸਦਾ ਕਿ ਪਰਿਵਾਰਕ ਮੈਂਬਰਾਂ ਦੇ ਕੋਈ ਵੀ ਫਿਲਹਾਲ ਹਜੇ ਗੱਲ ਨਹੀਂ ਕਰ ਸੀ, ਕਿਉਂਕਿ ਲਗਾਤਾਰ ਜਿਹੜਾ ਤਕਰੀਬਨ 1:30 ਵਜੇ ਤੋਂ ਲੈ ਕੇ 4:45 ਤੱਕ ਜਿਹੜੇ ਅਗਰ ਕ੍ਰਾਈਮ ਪੁਲਿਸ ਵਾਲੇ ਤੇ Ludhiana ਪੁਲਿਸ ਉੱਥੇ ਅੰਦਰ ਉਹਨਾਂ ਦੇ ਘਰ ਦੇ ਅੰਦਰ ਤੈਨਾਤ ਸੀ, ਕਿਸੇ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ।
ਹੂੰ ਹੂੰ
ਤਾਂ ਕਿਤੇ ਕਿਤੇ ਆ ਕੇ ਪੰਜਾਬ ਪ੍ਰਧਾਨ, ਆਮ ਆਦਮੀ ਪਾਰਟੀ ਪੰਜਾਬ ਪ੍ਰਧਾਨ ਅਮਨ ਅਰੋੜਾ ਵਿਸ਼ੇਸ਼ ਤੌਰ ਤੇ ਪਹੁੰਚੇ ਸੀ। ਤਾਂ ਫਿਰ ਉਹਨਾਂ ਨੇ ਸਭ ਤੋਂ ਪਹਿਲਾਂ ਇਹ ਗੱਲ ਪਬਲਿਕ ਯਾਨੀ ਮੀਡੀਆ ਸਾਹਮਣੇ ਜ਼ਾਹਿਰ ਕੀਤੀ ਸੀ ਕਿ ਉਹਨਾਂ ਦੇ ਭੇਦ ਭਰੇ ਹਾਲਾਤਾਂ ਜਿਹੜੀ ਮੌਤ ਹੋਈ ਹੈ, ਉਸ ਦਾ ਕਾਰਨ ਉਹਨਾਂ ਦੀ ਆਪਣੀ ਲਾਇਸੈਂਸੀ ਜਿਹੜਾ ਹਥਿਆਰ ਸੀ, ਉਹਨਾਂ ਨੂੰ ਸਾਫ਼ ਕਰਦੇ ਸਮੇਂ ਉਹ ਉਹਨਾਂ ਨੂੰ ਆਪਣੇ ਆਪ ਹੀ ਇੱਕਦਮ ਗੋਲੀ ਚੱਲੀ ਤਾਂ ਉਹਨਾਂ ਦੀ ਮੌਤ ਹੋ ਗਈ ਹੈ।
ਹੂੰ
ਇਹੀ ਗੱਲ ਜਿਹੜੀ ਹੈਗੀ ਹੈ ਉਹ Ludhiana ਦੇ ਡੀਸੀਪੀ ਜਸਕਰਨ ਸਿੰਘ
ਹੂੰ
ਬਿਆਨ ਦਿੱਤਾ। ਤਾਂ ਜਿਹੜੇ ਇਹ ਆਮ ਲੋਕਾਂ ਦੇ ਵਿੱਚ ਜਿਹੜੇ ਮਨ 'ਚ ਇੱਕ ਖਿਆਲ ਸੀ ਕਿੱਦਾਂ ਉਹਨਾਂ ਦੀ ਡੈਥ ਹੋਈ ਹੈ GurpreetGogi ਦੀ, ਕਿਉਂਕਿ ਇਹ ਜਿਸ ਨੂੰ ਵੀ ਇਹ ਖਬਰ ਮਿਲੀ, ਚਾਹੇ ਉਹ ਮੀਡੀਆ ਕਰਮੀ ਸੀ, ਚਾਹੇ ਉਹ ਆਮ ਆਦਮੀ ਪਾਰਟੀ ਵਰਕਰ ਸੀ ਜਾਂ Ludhiana ਵਾਸੀ ਸੀ, ਉਹ ਇੱਕਦਮ ਸਤੰਭ ਰਹਿ ਗਏ, ਹੈਰਾਨ ਰਹਿ ਗਏ ਆ, ਦਿਮਾਗ ਇੱਕਦਮ ਸੁੰਨ ਹੋ ਗਏ ਵੀ ਇੱਕ ਤਰ੍ਹਾਂ ਦਾ ਹੱਕ ਜਿਹੜਾ ਉਹ ਹਜੇ ਦੇਰ ਰਾਤ ਤੱਕ ਗੱਲ ਕੀਤੀ 7:30 ਤੋਂ ਲੈ ਕੇ 8 ਦੇ ਦਰਮਿਆਨ, 8:30 ਤੋਂ ਲੈ ਕੇ GurpreetGogi ਬਸੀ ਤੇ ਨਾਲ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਪਰਿਆਵਰਨ ਸੰਰਕਸ਼ਣ ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਹੈ ਸੰਤ ਸੀਚੇਵਾਲ ਜੀ ਨਾਲ ਬੁੱਢੇ ਦਰਿਆ ਦੇ ਮਾਮਲੇ ਤੋਂ ਉੱਪਰ ਬਹਿ ਕੇ ਮੀਟਿੰਗ ਵੀ ਕੀਤੀ ਉਹਨਾਂ ਨੇ ਆਪਸ ਦੇ ਵਿੱਚ।
ਹੂੰ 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 ਹੂੰ
ਤਾਂ ਇੱਕਦਮ ਉਸ ਟਾਈਮ ਜਿਹੜੇ ਆਪਾਂ ਤਾਂ ਅਸੀਂ ਤਸਵੀਰਾਂ ਵੀ ਲਾਈਵ ਕੀਤੀਆਂ, ਬਿਲਕੁਲ ਚਿਹਰਾ ਲੱਗਦਾ ਨਹੀਂ ਸੀ ਵੀ ਏਦਾਂ ਦੀ ਅਣਹੋਣੀ ਕੁਝ ਘੰਟਿਆਂ ਬਾਅਦ ਹੋ ਸਕਦੀ ਹੈ।
ਹੂੰ ਹੂੰ ਹੂੰ
ਲੇਕਿਨ ਕਿਤੇ ਕਿਤੇ ਆ ਕੇ ਹੁਣ ਰਿਸ਼ਤਿਆਂ ਦੇ ਆਉਣ ਤੋਂ ਬਾਅਦ ਹੀ ਹੁਣ ਅਗਲੀ ਜਿਹੜੀ ਸੰਸਕਾਰ ਦੀ ਗੱਲ ਹੈ ਉਹ ਅਗਰ ਅੱਜ ਤਾਂ ਮੁਸ਼ਕਲ ਹੀ ਲੱਗਦਾ ਹੈ ਕਿ ਕੱਲ੍ਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਹੂੰ
ਫਿਲਹਾਲ ਅਜੇ ਸਵੇਰ ਤੋਂ ਹੁਣ ਜਿਹੜਾ ਪੋਸਟਮਾਰਟਮ ਜਾਂ 10 ਵਜੇ ਤੋਂ ਬਾਅਦ ਇਸ ਦੀ ਪ੍ਰਕਿਰਿਆ ਹੋਗੀ ਪੋਸਟਮਾਰਟਮ ਦੀ, ਉਸ ਤੋਂ ਬਾਅਦ ਸਾਰੀ ਜਾਣਕਾਰੀ ਅਸੀਂ ਲਗਾਤਾਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ।
ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਬੀਤੀ ਦੇਰ ਰਾਤ ਦੀ ਇਹ ਸਾਰੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ MLA Gurpreet Singh Gogi ਦੀ ਮੌਤ ਦੀ ਖਬਰ ਨਿਕਲ ਕੇ ਸਾਹਮਣੇ ਆਈ। ਮੁੱਢਲੀ ਜਾਣਕਾਰੀ ਤੋਂ ਇਹੀ ਸਾਹਮਣੇ ਆਇਆ ਹੈ ਕਿ ਲਾਇਸੈਂਸੀ ਰਿਵਾਲਵਰ ਘਰ ਦੇ ਅੰਦਰ ਸਾਫ਼ ਕਰ ਰਹੇ ਸਨ ਤਾਂ ਇਸੇ ਦੌਰਾਨ ਗੋਲੀ ਚੱਲ ਗਈ। ਤਾਂ ਘਰਦਿਆਂ ਦੇ ਪਰਿਵਾਰਕ ਮੈਂਬਰ ਜਦੋਂ ਉਹਨਾਂ ਨੂੰ ਡੀਐਮਸੀ ਹਸਪੀਟਲ ਲੈ ਕੇ ਗਏ ਤਾਂ ਉੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦੇ ਦਿੱਤਾ। ਇੱਕ ਵੱਡਾ ਝਟਕਾ ਮੰਨਿਆ ਜਾ ਰਿਹਾ ਹੈ, ਕਿਉਂਕਿ ਐਕਟਿਵ ਮੋਡ ਦੇ ਵਿੱਚ ਨਜ਼ਰ ਆਉਂਦੇ ਨੇ। ਜਦੋਂ ਬੁੱਢੇ ਨਾਲੇ ਦੀ ਸਫਾਈ ਦਾ ਮੁੱਦਾ ਉੱਠਿਆ ਸੀ ਤਾਂ ਉਦੋਂ ਵੀ ਫਰੰਟ ਤੇ GurpreetGogi ਨਜ਼ਰ ਆਏ। ਲੋਕਾਂ ਦੀ ਆਵਾਜ਼ ਹਮੇਸ਼ਾ ਬੁਲੰਦ ਕਰਦੇ ਨੇ, ਤਾਂ ਅਜਿਹੇ ਦੇ ਵਿੱਚ ਵੱਡੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉਹਨਾਂ ਦੀ ਮੌਤ ਹੋ ਗਈ ਹੈ। ਬੀਤੀ ਦੇਰ ਰਾਤ ਇਹ ਜਿਹੜੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਉੱਥੇ ਹੀ ਆਪ ਵਰਕਰ ਤੇ ਆਪ ਨੇਤਾ ਵੀ ਜਿਹੜੇ ਉਹਨਾਂ ਦੇ ਘਰ ਦੇ ਬਾਹਰ ਪਹੁੰਚਣੇ ਸ਼ੁਰੂ ਹੋ ਗਏ। ਆਪ ਦੇ ਮੰਤਰੀ ਵੀ ਜਿਹੜੇ ਨੇ, ਜਿਵੇਂ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਉਹ ਗੋਗੀ ਦੇ ਘਰ ਪਹੁੰਚੇ ਨੇ। ਤਾਂ ਉੱਥੇ ਹੀ ਜਿਹੜੇ ਅਸ਼ੋਕ ਪ੍ਰਾਸ਼ਰ ਪੱਪੀ ਨੇ, ਉਹ ਵੀ ਅੱਧੀ ਰਾਤ ਨੂੰ ਜਿਵੇਂ ਹੀ ਉਹਨਾਂ ਨੂੰ ਸੂਚਨਾ ਮਿਲੀ ਤਾਂ ਘਰ ਦੇ ਅੰਦਰ ਪਹੁੰਚੇ ਨੇ। ਤਾਂ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਮੌਕੇ ਤੇ ਮੌਜੂਦ ਦਿਖਿਆ ਅੱਧੀ ਰਾਤ ਨੂੰ। ਤਾਂ।
ਤਾਂ ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੋਬੀ ਕਿੱਧਰੋਂ ਮਾਰਦਾ ਪਿਆ?
ਫਾਇਰ ਆਰਮ ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ੍ਹ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬੋਡੀ ਹੈ DMC ਦੇ ਵਿੱਚ ਮੋਰਚਰੀ 'ਚ ਰਖਾਈ ਹੈ, ਤਾਂ ਕੱਲ੍ਹ ਨੂੰ ਇਹਨਾਂ ਦਾ ਪੋਸਟਮਾਰਟਮ।
ਸਰ, ਗੋਲੀ ਲੱਗੀ ਕਿੱਥੇ ਸਰ? ਸਰ, ਲੱਗੀ ਕਿੱਥੇ
ਕਿੰਨੇ
ਸਰ, ਲੱਗੀ ਕਿੱਥੇ
ਗੋਲੀ?
ਕਿੰਨੇ ਕਿੰਨੇ ਕੁ ਵਜੇ ਦੀ ਸਰ ਘਟਨਾ ਪੂਰੀ?
ਗੋਲੀ ਲੱਗੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ, 11:30 ਵਜੇ ਇਨਸੀਡੈਂਟ।
ਸਰ, ਲੱਗੀ ਕਿੱਥੇ ਗੋਲੀ ਇਹ ਥੋੜਾ
ਇਹ ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ ਜੋ ਹੈੱਡ 'ਚ ਹੈ।
ਇਹ ਲਾਇਸੈਂਸੀ ਰਿਵਾਲਵਰ ਹੈ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਪਿਸਟਲ ਕੇ
ਸਰ, ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ ਹੈ ਉਹਨਾਂ ਦਾ?
ਕੀ ਕਰ ਕੀ ਰਹੇ ਸੀ?
ਉਹਨਾਂ ਦਾ ਆਪਣਾ ਪਿਸਟਲ ਹੈ
ਤੂੰ ਲੈਟ ਕਿਹੜੇ ਪਾਸੇ ਘੁਮਾਤੀ ਹੈ?
ਹਾਂਜੀ।
ਲਾਇਸੈਂਸੀ 25 ਬੋਰ, ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ
ਹਾਂਜੀ।
ਹੱਲੇ ਹੱਲੇ।
ਹਾਂਜੀ।
ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ। ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ ਤੁਹਾਨੂੰ
ਸਰ, ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਦੇਖੋ, ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ, ਤਾਂ ਉਹਨਾਂ ਦੇ ਹੈੱਡ ਦੇ
ਰਾਈਟ।
ਅਚਾਨਕ ਲੱਗਿਆ, ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਬੋਬੀ ਕਿੱਧਰੋਂ ਮਾਰਦਾ ਪਿਆ?
ਫਾਇਰ ਆਰਮ ਇੰਜਰੀ ਜਿਹੜੀ ਉਹਨਾਂ ਦੇ ਹੈੱਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ।